ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ ਜੀ। ਵਧੀਆ, ਤੁਸੀਂ ਦੱਸੋ ਜੀ?
ਜਗਜੀਤ ਸਿੰਘ।
ਹਾਂਜੀ।
ਠੀਕ ਹੈ ਜੀ ਸਰ। ਓਕੇ ਸਰ, ਸਾਨੂੰ ਰਿਪੋਰਟ ਆਈ ਸੀ ਕਿ ਤੁਸੀਂ ਫੈਂਸ ਤੇ ਬੋਰਡ ਨਹੀਂ ਲਗਾ ਸਕਦੇ, ਇਸੇ ਕਰਕੇ ਆਇਆ।
ਹਾਂਜੀ। ਕਿਹਦੀ ਕਿਹਦੀ ਰਿਪੋਰਟ ਆਈ ਸੀ?
ਹਾਂਜੀ, ਗੁਰਦੁਆਰੇ ਵੱਲੋਂ ਆਈ ਹੈ ਕੋਈ।
ਗੁਰਦੁਆਰੇ ਵਾਲੇ ਕੀ ਕਹਿ ਦੇਣ ਜੀ ਆ ਕੇ?
ਹਾਂਜੀ।
ਗੁਰਦੁਆਰੇ ਵਾਲੇ ਕੀ ਕਹਿ ਦੇਣ।
ਹਾਂਜੀ।
ਉਹ ਇੱਥੇ ਆ ਜਾਣ, ਉਹ ਕਹਿਣ ਸਾਨੂੰ ਆ ਕੇ।
ਓਕੇ, ਸੋ ਉਹ ਕਹਿੰਦੇ ਆ ਕਿ ਪ੍ਰਾਈਵੇਟ ਪ੍ਰਾਪਰਟੀ ਆ। ਤੇ ਤੁਸੀਂ ਫੈਂਸ ਤੇ ਬੋਰਡ ਨਹੀਂ ਲਗਾ ਸਕਦੇ, ਉੱਦਾਂ ਤੁਸੀਂ ਪੀਸਫੁਲੀ ਪ੍ਰੋਟੈਸਟ ਕਰ ਸਕਦੇ ਆ ਉਹਦੇ ਲਈ।
ਹਾਂਜੀ। ਨਹੀਂ ਨਹੀਂ, ਅਸੀਂ ਪੀਸਫੁਲੀ ਨਹੀਂ, ਜਿਹੜਾ ਇਹ ਇਕੱਲੀ ਪ੍ਰਾਈਵੇਟ ਪ੍ਰਾਪਰਟੀ ਨਹੀਂ, ਇਹ ਗੁਰਦੁਆਰਾ ਸਾਹਿਬ ਸੰਗਤ ਦਾ ਹੀ।
ਹਾਂਜੀ, ਬਿਲਕੁਲ ਤੁਹਾਡੀ ਗੱਲ ਨਾਲ ਐਗਰੀ ਕਰਦਾ, ਬਟ ਜਿੱਦਾਂ ਤੁਸੀਂ ਕਹ ਲਓ ਕਿ ਹੁਣ ਲੈਂਡ ਪੱਖੋਂ, ਅਫੀਸ਼ੀਅਲੀ ਲੈਂਗੁਏਜ ਪੱਖੋਂ ਸਟਿਲ ਪ੍ਰਾਈਵੇਟ ਪ੍ਰਾਪਰਟੀ ਆ।
ਹਾਂਜੀ ਹਾਂਜੀ। ਨਹੀਂ ਜੀ, ਉਹ ਚਲੋ ਭਾਵੇਂ ਜਿਵੇਂ ਮਰਜ਼ੀ ਆ, ਪਰ ਆਪਾਂ ਕਿਹੜਾ ਕੋਈ ਗਲਤ ਕਰ ਰਹੇ ਆ ਜਾਂ ਕੋਈ ਨਜਾਇਜ਼।
ਨਹੀਂ, ਬਿਲਕੁਲ ਨਹੀਂ ਸਰ, ਤੁਸੀਂ ਬਿਲਕੁਲ ਪੀਸਫੁਲੀ ਬੈਠੇ ਆ।
ਪਰ ਇਹ ਗੁਰਦੁਆਰਾ ਹਾਂਜੀ, ਗੁਰਦੁਆਰਾ ਸਾਹਿਬ ਦੇ ਲਈ ਹੈ ਜੀ ਇਹ।
ਹਾਂਜੀ ਹਾਂਜੀ ਸਰ।
ਇਹਦੇ ਵਿੱਚ ਮੈਨੂੰ ਇਹ ਦੱਸੋ ਜੀ, ਇਹਦੇ ਵਿੱਚ ਗਲਤ ਕੀ ਲਿਖਿਆ ਜੀ? ਤੁਸੀਂ ਆਪ ਦੇਖ ਲਓ।
ਨਹੀਂ ਸਰ, ਕੁਛ ਗਲਤ ਨਹੀਂ ਲਿਖਿਆ, ਤੁਸੀਂ ਪੀਸਫੁਲੀ ਬੈਠੇ ਆ।
ਨਹੀਂ, ਹੁਣ ਮੇਰੀ ਇੱਕ ਗੱਲ ਸੁਣੋ, ਇਹਦੇ ਵਿੱਚ ਗਲਤ ਕੀ ਲਿਖਿਆ ਜੀ?
ਹਾਂਜੀ ਹਾਂਜੀ
ਗੁਰਦੁਆਰਾ ਸਾਹਿਬ ਦੀ ਕਮੇਟੀ ਦੇ ਸਾਰੇ ਅਹੁਦੇਦਾਰ ਅੰਮ੍ਰਿਤਧਾਰੀ ਹੋਣੇ ਚਾਹੀਦੇ ਹਨ, ਹਨਾ? ਕੀ ਇਹ ਮੰਗ ਗਲਤ ਆ?
ਬਿਲਕੁਲ ਸਰ, ਤੁਸੀਂ ਬਿਲਕੁਲ ਸਹੀ ਲਿਖਿਆ ਸਰ।
ਜਿਹੜਾ ਗੁਰੂ ਘਰ ਦਾ ਨਹੀਂ, ਉਹ ਸਾਡਾ ਨਹੀਂ।
ਹਾਂਜੀ,
ਸਾਡੇ ਪ੍ਰਬੰਧਾਂ ਵਿੱਚ ਜਾਂ ਤਾਂ ਮੈਂ ਕੋਈ ਗਾਲ ਕੱਢੀ ਹੋਵੇ ਇਹਨਾਂ ਨੂੰ ਜੀ।
ਤੁਸੀਂ ਕੁਛ ਨਹੀਂ ਕਿਹਾ ਸਰ, ਤੁਸੀਂ ਪੀਸਫੁਲੀ ਬੈਠੇ ਸੀ ਜਦੋਂ ਮੈਂ ਆਇਆ।
ਨਹੀਂ, ਪਰ ਇਹ ਤੁਸੀਂ ਜੀ ਉਹ ਆ ਕੇ ਇੱਥੇ ਕਹਿਣ, ਉਹ ਆ ਕੇ ਕਹਿਣ ਹਟਾਉਣ, ਆਪਾਂ ਹਟਾ ਲਾਂਗੇ।
ਹਾਂਜੀ, ਠੀਕ ਹੈ ਸਰ, ਕੋਈ ਨਹੀਂ, ਮੈਂ ਗੱਲ ਕਰ
ਹਾਂਜੀ, ਤੁਸੀਂ ਉਹਨਾਂ ਨਾਲ ਗੱਲ ਕਰੋ, ਕਿਉਂਕਿ ਆਪਾਂ ਗਲਤ ਲਿਖਿਆ ਹੀ ਨਹੀਂ। ਆਹ ਦੇਖੋ, ਕਮੇਟੀ ਸਾਡੇ ਉੱਤੇ ਕੇਸ ਕੀਤੇ ਝੂਠੇ ਜੀ, ਗੁਰਦੁਆਰਾ ਸਾਹਿਬ ਦੇ ਲਈ ਲੜ ਰਹੇ ਆ ਅਸੀਂ, ਹਨਾ, ਜਿਹੜੇ ਇੱਥੇ ਮਰਿਆਦਾ ਲਈ।
ਹਾਂਜੀ, ਠੀਕ ਹੈ।
ਤੇ ਮੈਂ ਕਿਹਾ ਸਾਡਾ ਪੰਥ ਦਾ ਪੈਸਾ ਉਹ ਕਾਰਜਾਂ ਤੇ ਲੱਗੇ। ਅਲਕੋਹਲ ਡਰਿੰਕਰ ਜਿਹੜੇ ਆਪਾਂ ਬੈਠੇ ਇੱਥੇ ਨਸ਼ੇੜੀ ਜੀ, ਉਹਨਾਂ ਨੂੰ ਬਾਹਰ ਕੱਢਣ ਦੀ ਗੱਲ ਵੀ ਗੁਰਦੁਆਰਾ ਸਾਹਿਬ ਤੋਂ ਦੂਰ ਹੋਣੇ ਚਾਹੀਦੇ ਆ।
ਹਾਂਜੀ ਹਾਂਜੀ।
ਆਹ ਦੇਖ ਲਓ, ਤੁਹਾਡੇ ਸਾਹਮਣੇ ਸਾਰਾ ਕੁਝ ਆਈ, ਅੰਮ੍ਰਿਤਧਾਰੀ ਹੋਣੇ ਚਾਹੀਦੇ। ਇਹ ਚ ਗਲਤ ਤਾਂ ਕੋਈ ਲਿਖਿਆ ਹੀ ਨਹੀਂ।
ਨਹੀਂ ਨਹੀਂ, ਗਲਤ ਤੁਸੀਂ ਸਰ ਕੁਛ ਵੀ ਨਹੀਂ ਲਿਖਿਆ।
ਕਮੇਟੀ ਵਾਲੇ ਨੂੰ ਸਿਰਦਰਦੀ ਕਰਦੀ। ਮੈਂ ਤਾਂ ਇਹ ਕਹਿੰਦਾ ਕਮੇਟੀ ਵਾਲੇ ਆ ਕੇ ਇੱਥੇ ਸਾਨੂੰ ਕਹਿਣ।
ਅੱਛਾ ਜੀ, ਠੀਕ ਹੈ ਜੀ,
ਹਾਂ, ਕਮੇਟੀ ਵਾਲੇ ਕੇ ਕਹਿਣ, ਪਹਿਲਾਂ ਉਹ ਸਾਨੂੰ ਆ ਕੇ ਕਹਿਣ ਵੀ ਇਹ ਹਟਾਉਣ, ਫਿਰ ਅਸੀਂ ਉਹਨਾਂ ਨੂੰ ਪੁੱਛਾਂਗੇ ਵੀ ਕਾਹਤੋਂ ਹਟਾ ਰਹੇ ਆ, ਇਹਦੇ ਚ ਗਲਤ ਕੀ ਲਿਖਿਆ ਆ। ਗੁਰਦੁਆਰਾ ਸਾਹਿਬ ਦੀ ਮਰਿਆਦਾ ਬਹਾਲ ਕਰਾਉਣ ਲਈ ਜੀ, ਆਹ ਦੇਖੋ, ਸਾਡਾ ਸਾਥ ਦਿਓ।
ਓਕੇ,
ਉਹਨਾਂ ਨੂੰ ਆ ਕੇ ਕਹੋ ਜੀ, ਬਾਹਰ ਆ ਕੇ ਗੱਲ ਕਰਨ।
ਠੀਕ ਹੈ ਸਰ।
ਹਾਂਜੀ।
ਸੋ ਮੇਰੀ ਰਿਕੁਐਸਟ ਹੀ ਹੈ ਸਰ ਤੁਹਾਨੂੰ ਕਿ ਜੇ ਤੁਸੀਂ ਬੋਰਡ ਹਟਾ ਲਓਗੇ ਫੈਂਸ ਤੋਂ ਤਾਂ ਰਿਕੁਐਸਟ ਹੈ ਸਰ ਮੇਰੀ, ਕਿਉਂਕਿ ਸਰ ਜਦੋਂ ਮੈਂ ਤੁਸੀਂ ਪੀਸਫੁਲੀ ਬੈਠੇ ਆ, ਮੈਂ ਟੋਟਲ ਰਿਸਪੈਕਟ ਕਰਦਾ ਤੁਹਾਡੀ, ਤੁਸੀਂ ਉੱਦਾਂ ਬੈਠ ਸਕਦੇ ਹੋ।
ਨਹੀਂ ਭਾਜੀ, ਮੇਰੀ ਆਪਣੀ ਵੀ ਨਹੀਂ, ਆਪਾਂ ਵੀ ਤੁਹਾਡੀ ਰਿਸਪੈਕਟ ਕੀਤੀ, ਮੈਂ ਕਿਹੜਾ ਤੁਹਾਨੂੰ ਕੁਝ ਗਲਤ ਬੋਲਿਆ ਜੀ, ਮੈਂ ਵੀ ਤੁਹਾਡੀ ਰਿਸਪੈਕਟ ਕੀਤੀ ਆ।
ਹਾਂਜੀ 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 ਹਾਂਜੀ।
ਪਰ ਚੱਕਰ ਇਹ ਜੀ, ਇਹਦੇ ਚ ਹਟਾਉਣ ਤੇ ਜੀ ਹੁਣ ਇੱਥੇ ਬੈਠੇ ਕੱਲ ਨੂੰ।
ਤੁਹਾਡੇ ਕੋਲ ਕਿਸੇ ਦਾ ਕੰਟੈਕਟ ਹੈਗਾ, ਕਿਸੇ ਨਾਲ ਮੈਂ ਗੱਲ ਕਰ ਸਕਦਾ ਹੋਵੇ?
ਨਹੀਂ ਸਰ,
ਮੈਨੂੰ ਪਤਾ ਨਹੀਂ ਕਿੱਥੇ ਕਿਸੇ ਨਾਲ ਕਿਹਨਾਂ ਮਿਲਣਾ ਅੰਦਰ ਜਾ ਕੇ ਮੈਂ।
ਨਹੀਂ, ਤੁਸੀਂ ਇੱਥੇ ਜਾ ਕੇ ਉਹਨਾਂ ਨੂੰ ਪੁੱਛੋ ਵੀ ਜਿਹੜੇ ਇੱਥੇ ਪ੍ਰਬੰਧਕ ਆ, ਉਹਨਾਂ ਨਾਲ ਗੱਲ ਕਰਨੀ, ਉਹ ਆਪਣੇ ਨਾਲ ਇੱਥੇ ਬਾਹਰ ਆਉਣ ਜੀ।
ਹਾਂਜੀ, ਜਿਹੜੇ ਸਾਹਮਣੇ ਅੰਦਰ ਬੈਠੇ ਹੋ? ਠੀਕ ਹੈ, ਜਿਹੜੇ ਅੰਦਰ ਸਾਹਮਣੇ ਬੈਠੇ ਹੁੰਦੇ ਆ ਅੰਦਰ
ਹਾਂਜੀ ਹਾਂਜੀ ਹਾਂਜੀ, ਜਿਹੜੇ ਸਾਹਮਣੇ ਬੈਠੇ ਹੁੰਦੇ ਉੱਥੇ।
ਟੇਬਲ ਤੇ, ਰਾਈਟ? ਚਲੋ ਕੋਈ ਨਹੀਂ, ਮੈਂ ਆ ਕੇ ਗੱਲ ਕਰਦਾ।
ਹਾਂਜੀ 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 ਹਾਂਜੀ, ਠੀਕ ਹੈ ਜੀ, ਕੋਈ ਨਹੀਂ।
ਠੀਕ ਹੈ ਜੀ, ਵਾਪਸ ਆਉਂਦੇ। Okay, thank you ਜੀ।
ਹਾਂਜੀ, ਓਕੇ ਜੀ। ਉਹ ਆ ਕੇ ਗੱਲ ਕਰਨ ਫੇਰ ਕਰਨੀ ਜੀ, ਪਹਿਲਾਂ ਉਹ ਆਉਣ ਜੀ।
Okay, thank you.
Okay ਜੀ।